ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Mausam Punjab Da weather channel ਦੇ ਵਿੱਚ ਤੁਹਾਡਾ ਸਵਾਗਤ ਹੈ ਦੋਸਤੋ। ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਲੈ ਕੇ ਹਾਜ਼ਰ ਹਾਂ ਮੌਸਮ ਸੰਬੰਧੀ ਇੱਕ ਹੋਰ ਨਵੀਂ ਵੀਡੀਓ, ਜਿਸ ਦੇ ਵਿੱਚ ਆਪਾਂ ਗੱਲ ਕਰਾਂਗੇ ਆਉਣ ਵਾਲੇ ਚੌਵੀ ਘੰਟੇ ਦੇ ਪੰਜਾਬ ਦੇ ਮੌਸਮ ਦੇ ਹਾਲ ਦੀ ਤੇ ਅਗਲੇ ਪੰਜ ਤੋਂ ਛੇ ਦਿਨ ਪੰਜਾਬ ਤੇ ਪੰਜਾਬ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਮੌਸਮ ਹੈ ਜਿਹੜਾ ਉਹ ਕੀ ਕਰਵਟ ਲੈਣ ਵਾਲਾ। ਕਿਸਾਨ ਵੀਰਾਂ ਨੂੰ ਇਹ ਜਿਹੜਾ ਮੌਸਮ ਚੇਂਜ ਹੋਣਾ ਆਉਣ ਵਾਲੇ ਦਿਨਾਂ ਦੇ ਵਿੱਚ, ਉਹਦਾ ਕੀ ਲਾਭ ਹੋਊਗਾ, ਕੀ ਭਰਪੂਰ ਮਾਤਰਾ 'ਚ ਪੰਜਾਬ 'ਚ ਬਾਰਿਸ਼ ਹੋਊ ਜਾਂ ਨਹੀਂ ਹੋਊ, ਇਸ ਦੇ ਬਾਰੇ ਗੱਲ ਕਰਾਂਗੇ। ਪਿਛਲੇ ਚੌਵੀ ਘੰਟੇ ਦੇ ਵਿੱਚ ਪੰਜਾਬ ਦੇ ਕੁਝ ਇਲਾਕਿਆਂ ਦੇ ਵਿੱਚ ਹਲਕੀ ਤੋਂ ਦਰਮਿਆਨੀ ਵਰਖਾ ਜਿਹੜੀ ਉਹ ਰਾਤ ਦੇ ਸਮੇਂ ਤੇ ਅੱਜ ਸੁਬਾਹ ਦੇ ਸਮੇਂ ਹੋਈ ਆ, ਲੇਕਿਨ ਜ਼ਿਆਦਾ ਵੱਡੇ ਮਾਤਰਾ ਦੇ ਵਿੱਚ ਕੋਈ ਵੱਡੀ ਕਾਰਵਾਈ ਹੈ ਜਿਹੜੀ ਉਹ ਪੰਜਾਬ ਦੇ ਵਿੱਚ ਨਹੀਂ ਹੋਈ ਤੇ ਨਾ ਹੀ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਕਾਰਵਾਈ ਜ਼ਿਆਦਾ ਮਾਤਰਾ 'ਚ ਹੋਈ ਆ। ਹੁਣ ਆਪਾਂ ਗੱਲ ਕਰਦੇ ਹਾਂ ਹਵਾਵਾਂ ਦੀ ਦਿਸ਼ਾ ਦੀ। ਹਵਾਵਾਂ ਇਸ ਵਕਤ ਪੰਜਾਬ ਦੇ ਵਿੱਚ ਪੂਰਬ ਦੀਆਂ ਚੱਲ ਰਹੀਆਂ। ਸਿਸਟਮ ਆ ਜਿਹੜਾ ਜੰਮੂ ਕਸ਼ਮੀਰ ਤੇ ਹਿਮਾਚਲ, ਜਿਹੜਾ ਆਪਣੇ ਪਾਕਿਸਤਾਨ ਦੇ ਭਾਗਾਂ ਤੇ ਚੱਕਰਵਾਤ ਬਣਿਆ ਸੀ, ਉਹ ਖਤਮ ਹੋ ਚੁੱਕੇ ਨੇ। ਗੁਜਰਾਤ ਤੋਂ ਲੋ ਪ੍ਰੈਸ਼ਰ ਏਰੀਆ ਵੀ ਖਤਮ ਹੋ ਗਿਆ, ਲੇਕਿਨ ਬੰਗਾਲ ਦੀ ਖਾੜੀ ਦੇ ਵਿੱਚ ਜਿਹੜਾ ਬਣਿਆ ਹੋਇਆ ਲੋ ਪ੍ਰੈਸ਼ਰ ਏਰੀਆ ਸੀ ਉਹ ਪੱਛਮੀ ਬੰਗਾਲ ਦੇ ਭਾਗਾਂ 'ਤੇ ਪਹੁੰਚ ਚੁੱਕਿਆ ਤੇ ਬਹੁਤ ਤੇਜ਼ੀ ਦੇ ਨਾਲ ਆਪਣੇ ਅਰਬ ਸਾਗਰ ਦੀਆਂ ਤੇ ਬੰਗਾਲ ਦੀ ਖਾੜੀ ਦੀਆਂ ਹਵਾਵਾਂ ਨੂੰ ਖਿੱਚ ਕੇ ਪੰਜਾਬ ਦੇ ਉੱਪਰ ਆ ਜਾਂ ਉੱਤਰੀ ਭਾਰਤ ਦੇ ਉੱਪਰ ਜਿਹੜਾ ਉਹ ਲੈ ਕੇ ਆ ਰਿਹਾ। ਜੇਕਰ ਆਪਾਂ ਗੱਲ ਕਰੀਏ ਆਉਣ ਵਾਲੇ ਚੌਵੀ ਘੰਟੇ ਦੇ ਪੰਜਾਬ ਦੇ ਮੌਸਮ ਦੀ, ਤਾਂ ਕੱਲ੍ਹ ਉੱਨੀ ਤਰੀਕ ਨੂੰ ਸਵੇਰ ਦੇ ਟਾਈਮ ਤੇ ਪੰਜਾਬ ਦੇ ਉੱਤਰੀ ਭਾਗ ਜੰਮੂ ਤੋਂ ਲੈ ਕੇ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਜਲੰਧਰ, ਨਵਾਂਸ਼ਹਿਰ, ਕਪੂਰਥਲਾ, ਰੋਪੜ, ਨੰਗਲ, ਅਨੰਦਪੁਰ ਸਾਹਿਬ, ਚੰਡੀਗੜ੍ਹ, ਮੋਹਾਲੀ, ਲੁਧਿਆਣਾ ਦੇ ਕਈ ਪਾਰਟ, ਖੰਨਾ, ਮਲੇਰਕੋਟਲਾ, ਇਹ ਜਿਹੜੇ ਭਾਗ ਆ, ਇਹਨਾਂ ਭਾਗਾਂ ਦੇ ਵਿੱਚ ਗਰਜ ਚਮਕ ਦੇ ਨਾਲ ਹਲਕੀ ਤੋਂ ਦਰਮਿਆਨੀ ਵਰਖਾ ਹੋ ਸਕਦੀ ਆ। ਬਾਕੀ ਪੰਜਾਬ ਦੇ ਵਿੱਚ ਬਹੁਤੇ ਵੱਡੇ ਲੈਵਲ ਤੇ ਕਾਰਵਾਈ ਨਹੀਂ ਹੋਣੀ। ਜੰਮੂ ਕਸ਼ਮੀਰ, ਹਿਮਾਚਲ, ਉੱਤਰਾਖੰਡ 'ਚ ਵੀ ਛਿੱਟ-ਪੁੱਟ ਵਰਖਾ ਜਿਹੜੀ ਉਹ ਅਗਲੇ ਦੋ ਦਿਨ ਹੋਊਗੀ, ਯਾਨੀ ਕਿ ਉੱਨੀ ਤੇ ਵੀਹ ਤਰੀਕ ਨੂੰ ਬਾਹਲੇ ਚਾਂਸ ਨਹੀਂ ਹੈ। ਇੱਕੀ ਤਰੀਕ ਨੂੰ ਵੀ ਠੀਕ ਠਾਕ ਵਰਖਾ ਜਿਹੜੀ ਉਹ ਹੋ ਸਕਦੀ ਆ, ਲੇਕਿਨ ਬਾਈ, ਤੇਈ ਤੇ ਚੌਵੀ ਤਰੀਕ ਨੂੰ ਪੰਜਾਬ ਤੇ ਪੰਜਾਬ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਮੂਸਲਾਧਾਰ ਵਰਖਾ ਹੋਊਗੀ, ਕਿਉਂਕਿ ਜਿਹੜੇ ਇਹ ਬੱਦਲ ਆ ਬਹੁਤ ਜ਼ਬਰਦਸਤ ਤਰੀਕੇ ਦੇ ਨਾਲ ਇੱਧਰ ਨੂੰ ਆ ਜਿਹੜੇ ਉਹ ਅੱਗੇ ਵਧਣਗੇ, ਮੱਧ ਪ੍ਰਦੇਸ਼ ਅਤੇ ਯੂਪੀ ਦੇ ਭਾਗਾਂ ਤੋਂ ਪੰਜਾਬ ਵੱਲ ਨੂੰ ਵਧਣਗੇ, ਜਿਹਦੇ ਨਾਲ ਪੰਜਾਬ ਦੇ ਵਿੱਚ ਭਾਰੀ ਵਰਖਾ ਹੋਊਗੀ। ਤੇ ਕਿਸਾਨ ਵੀਰਾਂ ਲਈ ਇਹ ਬਹੁਤ ਹੀ ਖੁਸ਼ੀ ਵਾਲੀ ਗੱਲ ਆ, ਕਿਉਂਕਿ ਝੋਨੇ ਦੀ ਫਸਲ ਦੇ ਲਈ ਮੀਂਹ ਦੇ ਪਾਣੀ ਦੀ ਬਹੁਤ ਵੱਡੀ ਜ਼ਰੂਰਤ ਆ। ਜਿੰਨਾ ਮਰਜ਼ੀ ਆਪਾਂ ਪਾਣੀ ਧਰਤੀ ਚੋਂ ਕੱਢ ਲਈਏ, ਲੇਕਿਨ ਮੀਂਹ ਦਾ ਪਾਣੀ ਆ ਜਿਹੜਾ ਉਹ ਪੂਰੀ ਘਾਟ ਪੂਰੀ ਕਰਦਾ। ਉਹ ਘਾਟ ਜਿਹੜੀ ਉਹ ਬਾਈ, ਤੇਈ, ਚੌਵੀ ਤਰੀਕ ਨੂੰ ਪੂਰੀ ਹੁੰਦੀ ਦਿਖ ਰਹੀ ਆ। ਉਸ ਤੋਂ ਬਾਅਦ ਛੱਬੀ, ਸਤਾਈ ਤੇ ਅਠਾਈ ਤਰੀਕ ਨੂੰ ਵੀ ਪੰਜਾਬ ਦੇ ਬਹੁਤੇ ਭਾਗਾਂ 'ਚ ਭਾਰੀ ਵਰਖਾ ਹੋਊਗੀ, ਕਿਉਂਕਿ ਬਹੁਤ ਜਲਦ ਪੰਜਾਬ ਦੇ ਵਿੱਚ ਜਿਹੜੀ ਮੌਨਸੂਨ ਆ ਉਹ ਦਸਤਕ ਦੇ ਰਹੀ ਆ। ਇਹ ਬਹੁਤ ਵੱਡੀ ਖੁਸ਼ੀ ਵਾਲੀ ਗੱਲ ਆ। ਬਾਈ, ਤੇਈ, ਚੌਵੀ ਤਰੀਕ ਤੱਕ ਪੰਜਾਬ ਦੇ ਵਿੱਚ ਮੌਨਸੂਨ ਆ ਜਿਹੜੀ ਉਹ ਪਹੁੰਚ ਜੂਗੀ। ਹੁਣ ਆਪਾਂ ਗੱਲ ਕਰਦੇ ਹਾਂ ਅਗਲੇ ਪੰਜ ਦਿਨ ਪੰਜਾਬ ਦਾ ਮੌਸਮ ਕਿਸ ਤਰ੍ਹਾਂ ਦਾ ਰਹੂਗਾ।
ਜੇਕਰ ਆਪਾਂ ਗੱਲ ਕਰੀਏ ਆਉਣ ਵਾਲੇ ਪੰਜ ਦਿਨ ਦੇ ਪੰਜਾਬ ਦੇ ਮੌਸਮ ਦੀ, ਤਾਂ ਕੱਲ੍ਹ ਤੁਸੀਂ ਉੱਨੀ ਤਰੀਕ ਨੂੰ ਦੇਖ ਸਕਦੇ ਹੋ ਵੀ ਉੱਤਰਾਖੰਡ ਤੇ ਹਿਮਾਚਲ ਪ੍ਰਦੇਸ਼ ਦੇ ਕੁਝ ਭਾਗਾਂ ਤੇ ਵਰਖਾ ਦੀਆਂ ਗਤੀਵਿਧੀਆਂ ਜਿਹੜੀਆਂ ਹੋ ਸਕਦੀਆਂ। ਪੰਜਾਬ ਦੇ ਉੱਤਰੀ ਇਲਾਕੇ, ਜਿਵੇਂ ਆਪਾਂ ਦੱਸਿਆ ਗੁਰਦਾਸਪੁਰ, ਪਠਾਨਕੋਟ ਤੋਂ ਲੈ ਕੇ ਲੁਧਿਆਣੇ ਤੱਕ, ਇੱਥੇ ਹਲਕੀ ਤੋਂ ਦਰਮਿਆਨੀ ਵਰਖਾ ਕੁਝ ਇਲਾਕਿਆਂ 'ਚ ਹੋ ਸਕਦੀ ਆ। ਬਾਕੀ ਸਾਰੇ ਪੰਜਾਬ ਦੇ ਵਿੱਚ ਮੌਸਮ ਦੀ ਕੋਈ ਖਾਸ ਗੜਬੜ ਆ ਜਿਹੜੀ ਉਹ ਨਹੀਂ ਹੋਣ ਵਾਲੀ। ਇਹੀ ਸਥਿਤੀ ਹੈ ਜਿਹੜੀ ਉਹ ਵੀਹ ਤਰੀਕ ਨੂੰ ਵੀ ਰਹਿਣ ਦੀ ਸੰਭਾਵਨਾ। ਇਸੇ ਤਰ੍ਹਾਂ ਉੱਤਰਾਖੰਡ ਦੇ ਵਿੱਚ, ਇਸ ਤੋਂ ਬਿਨਾਂ ਉੱਤਰ ਪ੍ਰਦੇਸ਼ ਦੇ ਪੂਰਬੀ ਭਾਗਾਂ, ਬਿਹਾਰ, ਛੱਤੀਸਗੜ੍ਹ ਅਤੇ ਪੂਰਬੀ ਰਾਜਸਥਾਨ ਅਤੇ ਮੱਧ ਪ੍ਰਦੇਸ਼ ਦੇ ਕਈ ਭਾਗਾਂ 'ਚ ਵਰਖਾ ਵੀਹ ਤਰੀਕ ਨੂੰ ਹੋਊਗੀ। ਲੇਕਿਨ ਪੰਜਾਬ ਦੇ ਵਿੱਚ ਹਿਮਾਚਲ ਦੇ ਬਹੁਤੇ ਇਲਾਕਿਆਂ 'ਚ, ਜੰਮੂ ਕਸ਼ਮੀਰ 'ਚ ਅਤੇ ਰਾਜਸਥਾਨ, ਬਾਕੀ ਭਾਗ ਗੁਜਰਾਤ, ਇਹਨਾਂ 'ਚ ਮੌਸਮ ਆਮ ਤੌਰ 'ਤੇ ਖੁਸ਼ਕ ਹੀ ਰਹਿਣ ਦੀ ਸੰਭਾਵਨਾ, ਕਿਤੇ ਕੋਈ ਛਿੱਟਾ ਛਰਾਟਾ ਜਿਹੜਾ ਉਹ ਪੈ ਸਕਦਾ। ਗੱਲ ਆਪਾਂ ਕਰਦੇ ਹਾਂ ਇੱਕੀ ਤਰੀਕ ਦੀ। ਦੇਖੋ ਜੀ, ਵਰਖਾ ਸ਼ਿਫਟ ਹੋਣੀ ਸ਼ੁਰੂ ਹੋ ਗਈ ਆ ਅਤੇ ਮੌਨਸੂਨ ਅੱਗੇ ਵਧਣੀ ਸ਼ੁਰੂ ਹੋ ਗਈ ਆ। ਦੇਖ ਸਕਦੇ ਹੋ ਤੁਸੀਂ ਬਿਹਾਰ, ਛੱਤੀਸਗੜ੍ਹ, ਪੱਛਮੀ ਬੰਗਾਲ, ਉੱਤਰ ਪ੍ਰਦੇਸ਼ ਪੂਰਾ, ਉੱਤਰਾਖੰਡ ਪੂਰਾ, ਹਿਮਾਚਲ ਪ੍ਰਦੇਸ਼, ਹਰਿਆਣਾ ਪੂਰਾ ਕਵਰ ਹੋ ਜਾਣਾ, ਪੂਰਬੀ ਰਾਜਸਥਾਨ ਅਤੇ ਪੰਜਾਬ ਦੇ ਦੱਖਣ ਪੂਰਬੀ ਇਲਾਕੇ ਅਤੇ ਉੱਤਰੀ ਇਲਾਕਿਆਂ ਦੇ ਵਿੱਚ ਇੱਕੀ ਤਰੀਕ ਨੂੰ ਵਰਖਾ ਦੀ ਗਤੀਵਿਧੀਆਂ ਜਿਹੜੀਆਂ ਉਹ ਸ਼ੁਰੂ ਹੋ ਜਾਣਗੀਆਂ, ਜਿਹੜੀਆਂ ਹੌਲੀ ਹੌਲੀ ਬੜੀ ਤੇਜ਼ੀ ਫੜਨਗੀਆਂ ਅਤੇ ਬਾਈ ਤਰੀਕ, ਤੇਈ ਤਰੀਕ, ਚੌਵੀ ਤਰੀਕ ਹੁੰਦੇ ਹੁੰਦੇ ਪੰਜਾਬ ਦੇ ਵਿੱਚ ਭਾਰੀ ਵਰਖਾ ਜਿਹੜੀ ਉਹ ਹੋਊਗੀ। ਉਸ ਤੋਂ ਬਾਅਦ ਗੱਲ ਕਰ ਲਈਏ ਆਪਾਂ ਬਾਈ ਤਰੀਕ ਦੀ। ਬਾਈ ਤਰੀਕ ਨੂੰ ਤੁਸੀਂ ਦੇਖ ਸਕਦੇ ਹੋ ਪੰਜਾਬ ਦੇ ਪੂਰਬੀ ਇਲਾਕੇ, ਦੱਖਣੀ ਇਲਾਕੇ ਅਤੇ ਮੱਧ ਪੰਜਾਬ ਤੱਕ ਦੇ ਇਲਾਕਿਆਂ ਦੇ ਵਿੱਚ, ਹਿਮਾਚਲ ਪ੍ਰਦੇਸ਼ ਦੇ ਵਿੱਚ ਅਤੇ ਹਰਿਆਣੇ ਦੇ ਵਿੱਚ ਮੂਸਲਾਧਾਰ ਵਰਖਾ ਹੋਊਗੀ, ਜਿਨ੍ਹਾਂ ਦੀ ਕਿਸਾਨ ਵੀਰਾਂ ਨੂੰ ਜਿਸ ਦੀ ਬਹੁਤ ਜ਼ਿਆਦਾ ਸਮੇਂ ਤੋਂ ਇੰਤਜ਼ਾਰ ਸੀ। ਜਿਸ ਤਰ੍ਹਾਂ ਸਤਾਰਾਂ ਤਰੀਕ ਨੂੰ ਕਈ ਥਾਵਾਂ 'ਤੇ ਭਾਰੀ ਵਰਖਾ ਹੋਈ ਆ, ਉਸ ਤੋਂ ਵੀ ਜ਼ਿਆਦਾ ਮੂਸਲਾਧਾਰ ਵਰਖਾ ਹੋਣ ਦੀ ਸੰਭਾਵਨਾ ਜਿਹੜੀ ਉਹ ਬਾਈ ਤਰੀਕ ਨੂੰ ਬਣ ਰਹੀ ਆ। ਸਾਰੇ ਹੀ ਮੱਧ ਪ੍ਰਦੇਸ਼ ਦੇ ਵਿੱਚ, ਬਿਹਾਰ, ਛੱਤੀਸਗੜ੍ਹ ਦੇ ਵਿੱਚ ਅਤੇ ਹਰਿਆਣੇ ਦੇ ਵਿੱਚ ਭਾਰੀ ਵਰਖਾ ਹੋਣ ਦੀ ਸੰਭਾਵਨਾ। ਗੱਲ ਕਰੀਏ ਆਪਾਂ ਤੇਈ ਤਰੀਕ ਦੀ। ਤੇਈ ਤਰੀਕ ਨੂੰ ਸਮੁੱਚਾ ਪੰਜਾਬ, ਸਮੁੱਚਾ ਹਰਿਆਣਾ, ਉੱਤਰ ਪ੍ਰਦੇਸ਼, ਮੱਧ ਪ੍ਰਦੇਸ਼ ਅਤੇ ਹਿਮਾਚਲ ਪ੍ਰਦੇਸ਼ ਦੇ ਕੁਝ ਭਾਗ ਅਤੇ ਉੱਤਰਾਖੰਡ ਦੇ ਕੁਝ ਭਾਗਾਂ ਦੇ ਵਿੱਚ ਜ਼ਬਰਦਸਤ ਵਰਖਾ ਹੋਊਗੀ, ਜਿਹੜੇ ਕਿ ਬਹੁਤ ਸਮੇਂ ਤੋਂ ਇੰਤਜ਼ਾਰ ਸੀਗਾ। ਨਿੰਮੋਲੋ ਨਿੰਬਸ ਕਲਾਊਡ ਆ ਜਿਹੜੇ ਵੱਡੇ ਪੈਮਾਨੇ 'ਤੇ ਬਣਨਗੇ ਅਤੇ ਬਹੁਤ ਸਾਰੇ ਏਰੀਏ ਨੂੰ ਜਿਹੜਾ ਉਹ ਕਵਰ ਕਰਨਗੇ। ਜਿਸ ਤਰ੍ਹਾਂ ਅੱਗੇ ਝੜੀਆਂ ਲੱਗਦੀਆਂ ਹੁੰਦੀਆਂ ਸੀ, ਉਸ ਤਰ੍ਹਾਂ ਦੀਆਂ ਕਾਰਵਾਈਆਂ ਜਿਹੜੀਆਂ ਉਹ ਤੇਈ ਤਰੀਕ ਨੂੰ ਹੋਣ ਦੀ ਸੰਭਾਵਨਾ। ਚੌਵੀ ਤਰੀਕ ਨੂੰ ਵੀ ਸਮੁੱਚੇ ਉੱਤਰੀ ਭਾਰਤ ਦੇ ਵਿੱਚ ਗੁਜਰਾਤ, ਰਾਜ ਆਪਣੇ ਮੱਧ ਪ੍ਰਦੇਸ਼, ਰਾਜਸਥਾਨ, ਪੰਜਾਬ, ਹਰਿਆਣਾ, ਹਿਮਾਚਲ, ਇਹਨਾਂ 'ਚ ਭਾਰੀ ਵਰਖਾ ਹੋਊਗੀ। ਅਤੇ ਉਸੇ ਤਰ੍ਹਾਂ ਪੱਚੀ ਤਰੀਕ ਨੂੰ ਵੀ ਕਾਰਵਾਈਆਂ ਜਿਹੜੀਆਂ ਪਹਾੜੀ ਇਲਾਕਿਆਂ 'ਚ ਜਾਰੀ ਰਹਿਣਗੀਆਂ, ਰਾਜਸਥਾਨ ਜਾਰੀ ਰਹਿਣਗੀਆਂ, ਗੁਜਰਾਤ 'ਚ ਜਾਰੀ ਰਹਿਣਗੀਆਂ। ਉਸ ਤੋਂ ਬਾਅਦ ਗੱਲ ਕਰ ਲਈਏ ਛੱਬੀ ਤਰੀਕ ਨੂੰ ਫੇਰ ਪੰਜਾਬ, ਹਰਿਆਣਾ, ਹਿਮਾਚਲ, ਜੰਮੂ ਕਸ਼ਮੀਰ, ਇਹਨਾਂ ਭਾਗਾਂ ਦੇ ਵਿੱਚ ਮੂਸਲਾਧਾਰ ਵਰਖਾ ਹੋਊਗੀ। ਸਤਾਈ ਤਰੀਕ ਨੂੰ ਫੇਰ ਪੰਜਾਬ ਅਤੇ ਹਰਿਆਣਾ, ਹਿਮਾਚਲ, ਜੰਮੂ ਕਸ਼ਮੀਰ ਅਤੇ ਇਸ ਤੋਂ ਬਿਨਾਂ ਸਾਰੇ ਉੱਤਰੀ ਭਾਰਤ ਦੇ ਇਲਾਕੇ ਆ ਜਿਹੜੇ, ਇਹਨਾਂ 'ਚ ਭਾਰੀ ਤੋਂ ਬਹੁਤ ਭਾਰੀ ਵਰਖਾ ਹੋਣ ਦੀ ਸੰਭਾਵਨਾ। ਇਹ ਸੀਗਾ ਅਗਲੇ ਪੰਜ ਤੋਂ ਸੱਤ ਦਿਨ ਦਾ ਮੌਸਮ ਪੰਜਾਬ ਤੇ ਪੰਜਾਬ ਦੇ ਨਾਲ ਦੇ ਇਲਾਕਿਆਂ ਦਾ। ਉਮੀਦ ਕਰਦੇ ਹਾਂ ਸਾਡੇ ਵੱਲੋਂ ਦਿੱਤੀ ਗਈ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਹੋਊ। ਜੇਕਰ ਵਧੀਆ ਲੱਗੀ, ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਕਿਸਾਨ ਵੀਰਾਂ ਦਾ ਜਿਹੜਾ ਇਹ ਮੀਂਹ ਆ, ਅਗਲੇ ਹਫ਼ਤੇ ਦੇ ਵਿੱਚ ਪੂਰਾ ਖੁਸ਼ੀ ਵਾਲਾ ਮਾਹੌਲ ਬਣਾਉਣ ਦੀ ਸੰਭਾਵਨਾ ਬਣ ਰਹੀ ਹੈ। ਸਤਿ ਸ੍ਰੀ ਅਕਾਲ ਜੀ।